ਇਨਸਾਨ ਹੁੰਦੇ ਨੇ ਜਿਹੜੇ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਦੋਂ ਥੋੜ੍ਹੀ ਬਹੁਤੀ ਮੁਸੀਬਤ ਪੈਂਦੀ ਹੈ।
ਹਾਂਜੀ।
ਤੁਹਾਡੇ ਮਨ ਦੇ ਵਿੱਚ ਕਦੀ ਇਸ ਤਰ੍ਹਾਂ ਦੇ ਵਿਚਾਰ ਨਹੀਂ ਬਣੇ, ਰੱਬ ਨਾਲ ਨਾਰਾਜ਼ਗੀ ਨਹੀਂ ਹੋਈ ਕਿਸੇ ਵੇਲੇ?
ਨਹੀਂ ਜੀ, ਵਾਹਿਗੁਰੂ ਨੇ ਸ਼ਿਫਾ ਕਰਕੇ ਅਸੀਂ ਕਿਸੇ ਕੰਮ ਦੇ ਨਹੀਂ ਆ, ਠੀਕ ਹੈ ਨਾ। ਹੁਣ ਵੇਖਿਆ ਜਾਵੇ ਪਰਿਵਾਰ ਦੇ ਵਿੱਚ ਕਿੰਨੇ ਜੀ ਹੁੰਦੇ ਆ, ਠੀਕ ਹੈ ਨਾ, ਹਰ ਕਿਸੇ ਦੀ ਸੋਚ ਵੱਖਰੀ ਵੱਖਰੀ ਆ, ਪਰ ਇਹ ਆਪਣੇ ਉੱਤੇ ਡਿਪੈਂਡ ਕਰਦਾ ਵਾ ਕਿ ਆਪਾਂ ਨੂੰ ਹਰ ਕਿਸੇ ਦੇ ਨਾਲ ਤਾਲਮੇਲ ਬਿਠਾ ਕੇ ਚੱਲਣਾ ਪੈਂਦਾ, ਠੀਕ ਹੈ ਨਾ।
ਜੀ। ਜੀ। ਪਾਣੀ ਜਿਹੜਾ ਵੇਚਦੇ ਹੋ, ਮਿਹਨਤ ਮਿਲ ਜਾਂਦੀ ਉਨੀ ਪੂਰੀ 10 ਰੁਪਏ ਦੇ ਵਿੱਚ ਅੱਜ ਕੱਲ੍ਹ ਪਰਿਵਾਰ ਚੱਲ ਜਾਂਦਾ 10 ਰੁਪਏ ਦੇ ਵਿੱਚ?
ਇਹਦੇ ਬਾਅਦ ਭਾਈ ਆਪਣੇ ਸਿਦਕ ਤੇ ਕੰਮ ਕਰਦਾ ਵਾ, ਠੀਕ ਹੈ ਨਾ।
ਜੀ।
ਜੇ ਬੰਦੇ ਨੂੰ ਸੰਤੁਸ਼ਟੀ ਮਿਲਣੀ 10 ਰੁਪਏ 'ਚ ਮਿਲ ਜਾਣੀ ਆ, ਨਹੀਂ ਮਿਲਣੀ ਤੇ ਭਾਵੇਂ 100 ਵੱਟੀ ਜਾਵਾਂ।
ਹੂੰ ਹੂੰ। ਜੀ ਜੀ। ਪਹਿਲਾਂ ਕੀ ਕਰਦੇ ਸੀ ਤੁਸੀਂ?
ਮੇਰਾ ਇੰਟਰਨੈਟ ਕੈਫੇ ਭਾਜੀ,
ਅੱਛਾ ਜੀ। ਤੇ ਉਹ ਹੁਣ ਬੰਦ ਕਰਤਾ?
ਉਹ ਬੰਦ ਕਰਤਾ ਸੀ।
ਉਹ ਚੱਲਿਆ ਨਹੀਂ ਸਹੀ?
ਨਹੀਂ ਚੱਲਿਆ ਸੀਗਾ, ਵਿੱਚ ਥੋੜ੍ਹਾ ਮੇਰਾ ਲਾਸ ਹੋਇਆ ਸੀਗਾ, ਉਹਦੇ ਕਰਕੇ ਫਿਰ ਮੈਂ ਬੰਦ ਕਰਤਾ ਸੀ।
ਅੱਛਾ ਜੀ। ਤੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਦੂਜਿਆਂ ਸਾਹਮਣੇ ਹੱਥ ਫੈਲਾਉਂਦੇ ਨੇ, ਮਿਹਨਤ ਤੋਂ ਭੱਜਦੇ ਨੇ, ਮਿਹਨਤ ਨੂੰ ਤਰਜੀਹ ਨਹੀਂ ਦਿੰਦੇ?
ਨਹੀਂ ਦੱਸਾਂ ਬਾਬਾ ਜੀ ਕੀ, ਵੇਖੋ ਕਸੂਰ ਉਹਨਾਂ ਦਾ ਵੀ ਨਹੀਂ ਆ, ਇਹ ਤਾਂ ਸੋਚ ਹੈ ਨਾ ਆਪੋ ਆਪਣੀ।
ਜੀ।
ਜੇ ਮੈਨੂੰ ਮਹਾਰਾਜ ਨੇ ਇਹੋ ਜਿਹੀ ਪਾਤੀ ਆ, ਸਪੋਜ਼ ਕਰੋ ਮੇਰੀ ਸੋਚ ਉਹਨਾਂ ਵਰਗੀ ਹੋਣੀ, ਫਿਰ ਮੈਂ ਉਹਨਾਂ ਵਾਂਗੂ ਸੋਚਣਾ ਸੀਗਾ।
ਹੂੰ ਹੂੰ ਹੂੰ।
ਮੈਂ ਉਹਨਾਂ ਨੂੰ ਚੰਗਾ ਮਾੜਾ ਨਹੀਂ ਕਹਿ ਰਿਹਾ ਕਿਸੇ ਨੂੰ, ਬਸ ਕੋਸ਼ਿਸ਼ ਕਰਦਾ ਵਾਂ ਕਿ ਨੀਵਿਆਂ ਵੱਲ ਵੇਖ ਕੇ ਸਿੱਖਿਆ ਜਾਵੇ ਕੋਈ ਨਾ ਕੋਈ।
ਜੀ। ਸਾਰੇ ਇਨਸਾਨ ਨੇ ਤੁਹਾਨੂੰ ਦੇਖ ਵੀ ਰਹੇ ਨੇ, ਸਾਡੇ NRI ਭਰਾ ਵੀ ਨੇ, ਕੋਈ ਅਪੀਲ ਲਾਉਣੀ ਚਾਹੁੰਦੇ ਉਹਨਾਂ ਵਾਸਤੇ?
ਨਹੀਂ ਜੀ, ਬਸ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।
ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਮਦਦ ਦੀ?
ਨਾ ਜੀ ਨਾ, ਕਿਸੇ ਚੀਜ਼ ਦੀ ਲੋੜ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ nationpoost channel ਦੇ ਨਾਲ। ਦੋਸਤੋ, ਬਹੁਤ ਇਨਸਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਹੁੰਦੇ ਨੇ, ਪਰ ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਹੋਏ ਨਜ਼ਰ ਆਉਂਦੇ ਨੇ। ਤੇ ਬਹੁਤ ਇਹੋ ਜਿਹੇ ਇਨਸਾਨ ਵੀ ਨੇ ਜਿਨ੍ਹਾਂ ਦੇ ਥੋੜੇ ਬਹੁਤੇ ਅਪਾਹਿਜ ਹੁੰਦੇ ਨੇ ਸਰੀਰ ਤੋਂ, ਉਹ ਮੰਦਰਾਂ ਦੇ ਮਸਜਿਦਾਂ ਦੇ ਬਾਹਰ ਬੈਠੇ ਹੋਏ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ। ਪਰ ਬਹੁਤ ਵਿਰਲੇ ਇਨਸਾਨ ਹੁੰਦੇ ਨੇ ਜਿਹੜੇ ਸਰੀਰ ਤੋਂ ਅਪਾਹਿਜ ਹੋਣ ਦੇ ਬਾਵਜੂਦ ਵੀ ਦੂਜਿਆਂ ਦੇ ਸਾਹਮਣੇ ਹੱਥ ਨਹੀਂ ਫੈਲਾਉਂਦੇ, ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲਦੇ ਨੇ। ਤਾਂ ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਨੇੜੇ ਆ ਮੌਜੂਦ ਆ, ਜਿੱਥੇ ਤਸਵੀਰਾਂ ਤੁਹਾਨੂੰ ਬਹੁਤ ਪਿਆਰੀਆਂ ਦਿਖਾ ਰਹੇ ਆ। ਸਰਦਾਰ ਵੀਰ ਮਿਲਿਆ ਸਾਨੂੰ, ਜਿਹੜਾ ਜੀ ਆਪਣੀ ਮਿਹਨਤ ਨਾਲ ਆਪਣਾ ਪਰਿਵਾਰ ਪਾਲ ਰਿਹਾ, ਨਿੰਬੂ ਪਾਣੀ ਵੇਚ ਰਿਹਾ ਹੈ, ਕਿਉਂਕਿ ਮੌਸਮ ਦਾ ਪਾਰਾ ਜਿਹੜਾ ਹੈ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਉਸ ਨੂੰ ਲੈ ਕੇ ਇਹ ਵੀਰ ਸਾਹਿਬ ਜ਼ਰੂਰ ਸਰੀਰ ਤੋਂ ਅਪਾਹਿਜ ਹੈ, ਪਰ ਇਹਨਾਂ ਦੀ ਸੋਚ ਅਪਾਹਿਜ ਨਹੀਂ ਹੈ। ਜ਼ਿਆਦਾਤਰ ਅਸੀਂ ਦੇਖਦੇ ਹਾਂ ਜੀ ਜਿਹੜੇ ਸਰੀਰ ਤੋਂ ਅਪਾਹਿਜ ਹੁੰਦੇ ਨੇ ਉਹਨਾਂ ਦੀ ਸੋਚ ਵੀ ਅਪਾਹਿਜ ਹੋ ਜਾਂਦੀ ਹੈ। ਪਰ ਇਸ ਵੀਰ ਦੀ ਹਿੰਮਤ ਲਈ ਅਸੀਂ ਸਲਾਮ ਕਰਦੇ ਹਾਂ, ਕਿਉਂਕਿ ਇਸ ਵੀਰ ਨੇ ਹਿੰਮਤ ਨਹੀਂ ਹਾਰੀ, ਫਿਰ ਵੀ ਆਪਣਾ ਪਰਿਵਾਰ ਪਾਲਣ ਵਾਸਤੇ ਅੱਜ ਵੀ ਜਿਹੜਾ ਮਿਹਨਤ ਨੂੰ ਤਰਜੀਹ ਦੇ ਰਹੇ ਨੇ, ਨਿੰਬੂ ਪਾਣੀ ਵੇਚਦੇ ਹੋਏ ਨਜ਼ਰ ਆ ਰਹੇ ਨੇ। ਘਰ ਤੋਂ ਨਿੰਬੂ ਪਾਣੀ ਬਣਾ ਕੇ ਲਿਆਉਂਦੇ ਨੇ ਅਤੇ ਦਰਬਾਰ ਸਾਹਿਬ ਦੇ ਨੇੜੇ ਬੈਠ ਜਾਂਦੇ ਨੇ ਅਤੇ ਨਿੰਬੂ ਪਾਣੀ ਵੇਚਦੇ ਨੇ। ਤਾਂ ਵੀਰ ਜੀ ਜਿਹੜੇ ਨੇ ਮਿਹਨਤ ਦੀ ਜਿੰਦਾ ਮਿਸਾਲ ਨੇ। ਭਾਜੀ ਫਤਿਹ ਦੀ ਸਾਂਝ ਪਾਉਂਦੇ ਆ ਜੀ ਪਹਿਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਾਮ ਕੀ ਹੈ ਭਾਜੀ ਤੁਹਾਡਾ?
ਬਲਵੰਤ ਸਿੰਘ ਭਾਜੀ।
ਬਲਵੰਤ ਜੀ, ਮੈਂ ਦੇਖ ਰਿਹਾ ਜਿਨ੍ਹਾਂ ਦੇ ਹੱਥ ਪੈਰ ਸਲਾਮਤ ਵੀ ਹੁੰਦੇ ਆ ਨਾ, ਉਹ ਵੀ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਹੋਏ ਨਜ਼ਰ ਆਉਂਦੇ ਨੇ। ਪਰ ਤੁਸੀਂ ਮਿਹਨਤ ਨਾਲ ਆਪਣਾ ਪਰਿਵਾਰ ਪਾ ਰਹੇ ਹੋ, ਚਾਹੇ ਤੁਸੀਂ ਚੱਲਣ ਦੇ ਵਿੱਚ ਅਸਮਰਥ ਹੋ, ਸਹੀ ਤਰ੍ਹਾਂ ਨਹੀਂ ਚੱਲ ਪਾਉਂਦੇ, ਫਿਰ ਵੀ ਮਿਹਨਤ ਨਾਲ ਪਰਿਵਾਰ ਪਾ ਰਹੇ ਹੋ। ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ ਜੀ?
ਦੇਖੋ ਭਾਈ, ਤੁਹਾਡਾ ਜਿਹੜਾ ਸਵਾਲ ਆ ਕਿ ਕਈ ਮੰਗਦੇ ਆ ਜਾਂ ਕੁਝ ਵੀ ਕਰਦੇ ਆ ਨਾ, ਉਹ ਤੇ ਹੁਣ ਮਹਾਰਾਜ ਨੇ ਹਰ ਕਿਸੇ ਨੂੰ ਬੁੱਧੀ ਵੱਖਰੀ ਵੱਖਰੀ ਦਿੱਤੀ ਆ।
ਜੀ
ਹਰ ਬੰਦਾ ਆਪਣੀ ਸੋਚ ਉਹਦੇ ਮੁਤਾਬਕ ਚੱਲਦਾ, ਠੀਕ ਹੈ ਨਾ। ਮੈਂ ਮਹਾਰਾਜ ਸ਼ੁਕਰਗੁਜ਼ਾਰ ਹਾਂ ਵੀ ਚਲੋ ਸਰੀਰ ਜਿਹੋ ਜਿਹਾ ਵੀ ਦਿੱਤਾ ਵਾ। ਪਹਿਲੀ ਗੱਲ ਤੇ ਮੈਂ ਤਾਂ ਹੈਂਡੀਕੈਪ ਨਹੀਂ ਮੰਨਦਾ, ਕਿਉਂਕਿ ਬੰਦਾ ਗਲਤੀ ਕਰ ਸਕਦਾ ਵਾ, ਵਾਹਿਗੁਰੂ ਨਹੀਂ ਗਲਤੀ ਕਰ ਸਕਦਾ। ਜੋ ਉਹਨੇ ਮੈਨੂੰ ਇਹੋ ਜਿਹਾ ਬਣਾਇਆ ਵੀ ਹੈ, ਜਿਹੋ ਜਿਹਾ ਵੀ ਦਿੱਤਾ ਵਾ, ਮੈਂ ਉਹਦੀ ਪੈਦਾਇਸ਼ ਹਾਂ, ਤਾਂ ਕਰਕੇ ਮੈਂ ਤਾਂ ਆਪਣੇ ਨੂੰ ਕਿਤੇ ਅਨਕੰਪਲੀਟ ਮੰਨਦਾ ਹੀ ਨਹੀਂ।
ਜੀ। ਤੇ ਵੈਸੇ ਸਰਦਾਰ ਸਾਹਿਬ, ਹੋਇਆ ਕੀ ਸੀ ਤੁਹਾਨੂੰ, ਕਿਸ ਤਰ੍ਹਾਂ ਦੇ, ਕਿਉਂ ਬਚਪਨ 'ਚ ਹੀ?
ਪੋਲੀਓ ਭਾਈ, ਪੋਲੀਓ। ਬਚਪਨ ਤੋਂ ਹੀ।
ਤਾਂ ਕਿਹੜੇ ਹਾਲਾਤਾਂ ਦੇ ਵਿੱਚ ਫਿਰ ਬਚਪਨ ਬੀਤਿਆ?
ਬੜਾ ਵਧੀਆ ਬੀਤਿਆ ਜੀ।
ਅੱਛਾ,
ਹਾਂਜੀ, ਚੜ੍ਹਦੀ ਕਲਾ ਰਹੇ।
ਕਦੀ ਮਨ ਦੇ ਆਏ ਤਾਂ ਨਹੀਂ ਵਿਚਾਰ ਜੇ ਯਾਰ ਮੈਂ ਇਸ ਤਰ੍ਹਾਂ ਪੋਲੀਓ ਆ ਤੇ ਹੁਣ ਸਰੀਰ ਤੋਂ ਲੰਬੀ ਉਮਰ ਆ ਜੀ?
ਮੈਂ ਤਾਂ ਸਮਝਦਾ ਵਾਂ ਕਿ ਸੋ ਜਿਹੜੇ ਕਿਤੇ ਕਤਾਈ ਕੋਈ ਐਕਸੀਡੈਂਟ ਵਗੈਰਾ ਹੋ ਜਾਂਦਾ ਵਾ ਹਨਾ, ਜਾਂ ਬਾਅਦ ਵਿੱਚ ਅਪਾਹਜ ਹੋ ਜਾਂਦੇ ਆ, ਉਹਨਾਂ ਨੂੰ ਫੀਲ ਹੁੰਦਾ ਹੋਏਗਾ।
ਹਾਂਜੀ ਜੀ ਜੀ
ਤੇ ਮੈਂ ਤਾਂ ਆਪਣਾ ਨੂੰ ਵੇਖਿਆ ਸ਼ੁਰੂ ਤੋਂ ਇਸ ਤਰ੍ਹਾਂ ਦਾ ਵਾ, ਤਾਂ ਮੈਨੂੰ ਤਾਂ ਕਦੀ ਕੋਈ ਇਹੋ ਜਿਹਾ ਫੀਲ ਹੀ ਨਹੀਂ ਹੋਇਆ।
ਜੀ। ਤੇ ਪਰਿਵਾਰ ਦੇ ਵਿੱਚ ਹੋਰ ਵੀ ਤੁਹਾਡੇ ਜਿਹੇ ਮੈਂਬਰ ਨੇ ਜਾਂ ਸਿਰਫ ਤੁਹਾਡੇ ਤੇ ਤੁਸੀਂ ਹੋ?
ਨਹੀਂ, ਮੈਂ ਇਕੱਲਾ ਹੀ ਹਾਂ। ਹਾਂਜੀ,
ਕਿੰਨੇ ਮੈਂਬਰ ਨੇ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਤਕਰੀਬਨ 10-12 ਹੈਗੇ।
ਅੱਛਾ ਜੀ। ਤੇ ਬਾਈ ਜੀ, ਮੈਂ ਦੇਖ ਰਿਹਾ ਤੁਸੀਂ ਨਿੰਬੂ ਪਾਣੀ ਵੇਚਣ ਲਈ ਇੱਥੇ ਦਰਬਾਰ ਸਾਹਿਬ ਦੇ ਨੇੜੇ ਆਉਂਦੇ ਹੋ, ਤਾਂ ਨਿੰਬੂ ਪਾਣੀ ਵੇਚ ਰਹੇ ਹੋ ਇਸ ਵੇਲੇ, ਧੁੱਪ ਬੜੀ ਹੈ, ਤੇ ਕਿਵੇਂ ਆਉਂਦੇ ਹੋ ਇੱਥੇ ਤਾਈਂ, ਕਿਸ ਤਰ੍ਹਾਂ ਪਹੁੰਚਦੇ ਹੋ?
ਨਹੀਂ, ਹੁਣ ਤੇ ਆਹ ਟਰਾਈਸਾਈਕਲ ਜੀ ਮਿਲੀ ਹੈ ਤਾਂ ਬੜਾ ਸੌਖਾ ਆ।
ਹਾਂਜੀ।
ਅੱਗੇ ਮੇਰੇ ਕੋਲ ਹੱਥ ਬੜਾ ਹੁੰਦਾ ਸੀਗਾ, ਉੱਥੇ ਵੀ ਮੈਂ ਕਾਫੀ ਸਫ਼ਰ ਕਰਦਾ ਹੁੰਦਾ।
ਅੱਛਾ ਜੀ।
ਹੁਣ ਤੇ ਚਲੋ ਅੱਧਾ ਘੰਟਾ ਲੱਗਦਾ ਸਾਰਾ ਹੁਣ ਦੇ ਵਿੱਚ, ਕੋਈ ਮੁਸ਼ਕਿਲ ਨਹੀਂ ਆਉਂਦੀ।
ਜੀ।
ਮਤਲਬ ਕਿ ਜ਼ਿੰਦਗੀ ਇੰਜੋਏ ਕਰ ਰਿਹਾ ਵਧੀਆ ਤਰੀਕੇ ਨਾਲ, ਕੋਈ ਇਹੋ ਜਿਹੀ ਗੱਲ ਨਹੀਂ ਆ, ਜ਼ਿੰਦਗੀ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈ।
ਤੇ ਤੁਹਾਡੇ ਧਰਮ ਪਤਨੀ ਨੇ ਜਿਹੜੇ, ਉਹ ਸਾਥ ਦਿੰਦੇ ਨੇ? ਕਿਵੇਂ ਬਣਾਉਂਦੇ ਹੋ ਨਿੰਬੂ ਪਾਣੀ, ਕਿਸ ਤਰ੍ਹਾਂ ਬਣਾਉਂਦੇ ਫਿਰ?
ਉਹ ਘਰੋਂ ਸਮਾਨ ਤਿਆਰ ਕਰ ਦਿੰਦੇ ਸਾਰਾ, ਠੀਕ ਹੈ ਨਾ।
ਹਾਂਜੀ
ਘਰੋਂ ਸਮਾਨ ਤਿਆਰ ਕਰਕੇ ਲਿਆਈਦਾ ਵਾ, 9, 9:30 ਵਜੇ ਆਈਦਾ ਵਾ, ਠੀਕ ਹੈ ਨਾ।
ਜੀ ਜੀ। ਹੂੰ ਹੂੰ
9, 9:30 ਵਜੇ ਆ ਗਏ ਤੇ ਇੱਥੇ ਛਬੀਲ ਲਾ ਲਈ ਦੀ ਆ। ਮੁੜ ਕੇ ਜਦੋਂ ਵਿਹਲੇ ਹੋਈਦਾ 3, 3:30 ਵਜੇ, ਉਹ 10 ਮਿੰਟ ਸੇਵਾ ਕਰ ਲਈ ਦੀ ਛਬੀਲ ਤੇ।
ਹੂੰ ਹੂੰ ਅੱਛਾ ਜੀ।
ਹਾਂਜੀ
ਤੇ ਸਰਦਾਰ ਸਾਹਿਬ, ਮੈਂ ਦੇਖ ਰਿਹਾ ਕਿ ਜ਼ਿਆਦਾਤਰ ਅਸੀਂ ਫਿਰ ਉਸੇ ਸਵਾਲ ਤੇ ਆ ਜਾਂਦੇ ਆ, ਬੜੇ ਇਨਸਾਨ ਹੁੰਦੇ ਨੇ ਜਿਹੜੇ ਟੁੱਟ ਜਾਂਦੇ ਨੇ, ਹਾਰ ਜਾਂਦੇ ਨੇ ਜਦੋਂ ਥੋੜੀ ਬਹੁਤੀ ਮੁਸੀਬਤ ਪੈਂਦੀ ਹੈ।
ਹਾਂਜੀ।
ਤੁਹਾਡੇ ਮਨ ਦੇ ਵਿੱਚ ਕਦੀ ਇਸ ਤਰ੍ਹਾਂ ਦੇ ਵਿਚਾਰ ਨਹੀਂ ਬਣੇ, ਰੱਬ ਨਾਲ ਨਾਰਾਜ਼ਗੀ ਨਹੀਂ ਹੋਈ ਕਿਸੇ ਵੇਲੇ?
ਨਹੀਂ ਜੀ, ਵਾਹਿਗੁਰੂ ਨੇ ਸ਼ਿਕਵਾ ਕਰਕੇ ਅਸੀਂ ਕਿਸੇ ਕੰਮ ਤੇ ਨਹੀਂ, ਠੀਕ ਹੈ ਨਾ।
ਹੂੰ
ਹੁਣ ਵੇਖਿਆ ਜਾਵੇ ਪਰਿਵਾਰ ਦੇ ਵਿੱਚ ਕਿੰਨੇ ਜੀਅ ਹੁੰਦੇ ਆ, ਠੀਕ ਹੈ ਨਾ। ਹਰ ਕਿਸੇ ਦੀ ਸੋਚ ਵੱਖਰੀ ਵੱਖਰੀ ਆ, ਪਰ ਇਹ ਆਪਣੇ ਉੱਤੇ ਡਿਪੈਂਡ ਕਰਦਾ ਵਾ ਕਿ ਆਪਾਂ ਨੂੰ ਹਰ ਕਿਸੇ ਦੇ ਨਾਲ ਤਾਲਮੇਲ ਬਿਠਾ ਕੇ ਚੱਲਣਾ ਪੈਂਦਾ, ਠੀਕ ਹੈ ਨਾ।
ਜੀ ਜੀ।
ਸੋ ਜ਼ਿੰਦਗੀ ਆ, ਇੱਥੇ ਮੰਨ ਕੇ ਚਲੋ ਫਿਜ਼ੀਕਲੀ ਹੈਂਡੀਕੈਪ ਨਾ ਵੀ ਹੁੰਦਾ ਤੇ ਵੈਸੇ ਹੀ ਕੋਈ ਗੱਲਬਾਤ ਉਹੀ ਬਣ ਜਾਂਦੀ ਹੈ, ਠੀਕ ਹੈ ਨਾ।
ਹੂੰ ਹੂੰ ਜੀ।
ਤੇ ਫਿਰ ਵੀ ਤੇ ਮਤਲਬ ਕਿ ਮਹਾਰਾਜ ਸ਼ੁਕਰ ਕਰਨਾ ਸੀਗਾ, ਤਾਂ ਕਰਕੇ ਜਿਹੋ ਜਿਹੇ ਹਾਲਾਤ ਵੀ ਹੈਗੇ ਨੇ, ਬਹੁਤ ਵਧੀਆ, ਚੜ੍ਹਦੀ ਕਲਾ।
ਹੂੰ ਹੂੰ। ਤੇ ਸਰਦਾਰ ਸਾਹਿਬ, ਨੇੜੇ ਤੇੜੇ ਆਉਂਦੇ ਜਾਂ ਦੂਰੋਂ ਆਉਂਦੇ ਹੋ ਜੀ?
ਤਰਨ ਤਾਰਨ ਰੋਡ ਤੋਂ ਭਾਜੀ।
ਤਰਨਤਾਰਨ ਤੋਂ। ਤੇ ਇਹ ਦਰਬਾਰ ਸਾਹਿਬ ਹੀ ਕਿਉਂ ਚੁਣਿਆ, ਇੱਥੇ ਕਿਉਂ ਤੁਸੀਂ ਵੇਚ ਰਹੇ ਹੋ ਨਿੰਬੂ ਪਾਣੀ?
ਨਹੀਂ, ਅਸਲ 'ਚ ਇੱਥੇ ਛਬੀਲ ਤੇ ਮੈਂ ਸੇਵਾ ਕਰਦਾ ਨਾ, ਉੱਥੇ ਮੁੜ ਕੇ ਯਾਰ ਦੋਸਤ ਨੇ, ਟਮਾਟਰ ਜੀ ਨੇ, ਉਹ ਕੈਲੀਗ੍ਰਾਫੀ ਸਿਖਾਉਂਦੇ ਨੇ, ਠੀਕ ਹੈ ਨਾ।
ਹਾਂਜੀ ਜੀ। ਹੂੰ।
ਤੇ ਉਹ ਆਏ ਸੀ, ਫਿਰ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ।
ਅੱਛਾ
ਉਹ ਮੁੜ ਕੇ ਇੱਕ ਦਿਨ ਲੰਘ ਗਿਆ, 2 ਦਿਨ ਲੰਘ ਗਏ, 3 ਦਿਨ ਲੰਘ ਗਏ, ਕਰਦਿਆਂ ਕਰਦਿਆਂ ਆਪਣੇ ਫਿਰ ਮਨ ਬਣਿਆ, ਫਿਰ ਚਲੋ ਦੋਸਤਾਂ ਮਿੱਤਰਾਂ ਦਾ ਬੜਾ ਸਾਥ ਹੁੰਦਾ ਵਾ।
ਜੀ ਜੀ।
ਉਹਨਾਂ ਨੇ ਮਤਲਬ ਕਿ ਪ੍ਰੇਰ ਕੇ ਤੇ ਇੱਧਰਲੇ ਬੰਨੇ ਕੰਮ ਕਰਵਾਇਆ।
ਹੂੰ। ਤਾਂ ਨਿੰਬੂ ਪਾਣੀ ਜਿਹੜਾ ਵੇਚਦੇ ਹੋ, ਮਿਹਨਤ ਮਿਲ ਜਾਂਦੀ ਉਨੀ ਪੂਰੀ? 10 ਰੁਪਏ ਦੇ ਵਿੱਚ ਅੱਜ ਕੱਲ੍ਹ ਪਰਿਵਾਰ ਚੱਲ ਜਾਂਦਾ 10 ਰੁਪਏ ਦੇ ਵਿੱਚ?
ਇਹਦੇ ਬਾਅਦ ਭਾਈ ਆਪਣੇ ਸਿਦਕ ਤੇ ਕੰਮ ਕਰਦਾ ਵਾ, ਠੀਕ ਹੈ ਨਾ।
ਜੀ।
ਜੇ ਬੰਦੇ ਨੂੰ ਸੰਤੁਸ਼ਟੀ ਮਿਲਣੀ 10 ਰੁਪਏ 'ਚ ਮਿਲ ਜਾਣੀ ਹੈ, ਨਹੀਂ ਮਿਲਣੀ ਤੇ ਭਾਵੇਂ 100 ਵੱਟੀ ਜਾਵਾਂ।
ਹੂੰ ਹੂੰ ਜੀ ਜੀ
ਪਰ ਬਾਕੀ ਇਹ ਹੈ ਕਿ ਨਿੰਬੂ ਪਾਣੀ ਦਾ 100 ਦਊ ਹੁਣ, ਸਹੀ ਹੈ ਨਾ।
ਹਾਂ, ਇਹ ਤਾਂ ਹੈ,
ਤਾਂ ਕਰਕੇ ਜੋ ਵੀ ਆ ਪਰ ਵਧੀਆ ਵਾ।
ਮਿਹਨਤ ਹੀ ਹੈ।
ਹਾਂਜੀ, ਚੜ੍ਹਦੀ ਕਲਾ।
ਤੇ ਸਰਦਾਰ ਸਾਹਿਬ, ਧੁੱਪ ਦੇ ਵਿੱਚ ਆਉਂਦੇ ਜਾਂਦੇ ਹੋ, ਮੈਂ ਦੇਖਿਆ ਤੁਸੀਂ ਬੰਦੋਬਸਤ ਪੂਰਾ ਕੀਤਾ ਹੋਇਆ ਆਪਣਾ, ਛਤਰੀ ਨਾਲ ਰੱਖਦੇ ਹੋ।
ਆਹ ਛਤਰੀ ਇੱਥੋਂ ਵੀਰ ਹੋਣਾ ਫੜਾਤੀ ਸੀਗੀ ਮੇਰੇ ਕੋਲ, ਸਗੋਂ ਘਰੇ ਹੈਗੀ, ਪਰ ਮੈਂ ਥੋੜ੍ਹਾ ਜਿਹਾ ਨਾ ਧੁੱਪ ਵੱਲੋਂ ਪਰਵਾਹ ਘੱਟ ਹੀ ਕਰਦਾ ਵਾਂ।
ਅੱਛਾ ਜੀ। ਹੂੰ ਹੂੰ
ਉਹ ਮੈਨੂੰ ਆਪਣੇ ਆਪ ਤਰਸ ਨਹੀਂ ਆਇਆ, ਉਹ ਵੀਰਾਂ ਨੂੰ ਤਰਸ ਆ ਗਿਆ।
ਇਸ ਤੋਂ ਪਹਿਲਾਂ ਕੀ ਕਰਦੇ ਸੀ ਤੁਸੀਂ?
ਮੇਰਾ ਇੰਟਰਨੈਟ ਕੈਫੇ ਭਾਜੀ।
ਅੱਛਾ ਜੀ।
ਹਾਂਜੀ, ਉਹ ਬੰਦ ਕਰਤਾ ਸੀ।
ਤੇ ਉਹ ਹੁਣ ਬੰਦ ਕਰਤਾ? ਉਹ ਚੱਲਿਆ ਨਹੀਂ ਸਹੀ?
ਨਹੀਂ ਚੱਲਿਆ ਸੀਗਾ, ਵਿੱਚ ਥੋੜ੍ਹਾ ਮੇਰਾ ਲਾਸ ਹੋਇਆ ਸੀਗਾ, ਉਹਦੇ ਕਰਕੇ ਫਿਰ ਮੈਂ ਬੰਦ ਕਰਤਾ ਸੀ।
ਅੱਛਾ ਜੀ। ਤਾਂ ਸਰਦਾਰ ਸਾਹਿਬ, ਜਿਵੇਂ ਕਿ ਮੈਂ ਉੱਥੇ ਆ ਜਾਂਦਾ, ਜਿਹੜੇ ਮੰਦਰਾਂ ਮਸਜਿਦਾਂ ਦੇ ਬਾਹਰ ਬੈਠੇ ਹੁੰਦੇ ਨੇ, ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਨੇ, ਰੱਬ ਨੇ ਚਾਹੇ ਜਿਸ ਤਰ੍ਹਾਂ ਦਾ ਬਣਾਇਆ, ਰੱਬ ਵਧੀਆ ਹੀ ਹਾਲਾਤਾਂ ਲਈ ਭੇਜਦਾ ਹੈ, ਰੱਬ ਨੇ ਮਾੜਾ ਨਹੀਂ ਕਿਸੇ ਦਾ ਸੋਚਿਆ ਹੈ ਨਾ।
ਜੀ ਜੀ,
ਜਿਵੇਂ ਤੁਹਾਡਾ ਬਹੁਤ ਵਧੀਆ ਜਵਾਬ ਸੀ ਕਿ ਰੱਬ ਨੇ ਬੰਦੇ ਇਨਸਾਨ ਤੋਂ ਗਲਤੀ ਹੋ ਜਾਂਦੀ, ਰੱਬ ਥੋੜਾ ਕਰਦਾ ਹੈ ਨਾ।
ਬਿਲਕੁਲ ਜੀ ਬਿਲਕੁਲ।
ਤਾਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜਿਹੜੇ ਦੂਜਿਆਂ ਸਾਹਮਣੇ ਹੱਥ ਫੈਲਾਉਂਦੇ ਨੇ, ਮਿਹਨਤ ਤੋਂ ਭੱਜਦੇ ਨੇ, ਮਿਹਨਤ ਨੂੰ ਤਰਜੀਹ ਨਹੀਂ ਦਿੰਦੇ?
ਨਹੀਂ ਦੱਸਾਂ ਬਾਬਾ ਜੀ ਕੀ, ਵੇਖੋ ਕਸੂਰ ਉਹਨਾਂ ਦਾ ਵੀ ਨਹੀਂ ਆ, ਇਹ ਤਾਂ ਸੋਚ ਹੈ ਨਾ ਆਪੋ ਆਪਣੀ।
ਜੀ।
ਜਿਹੋ ਜਿਹੀ ਮੈਨੂੰ ਮਹਾਰਾਜ ਨੇ ਇਹੋ ਜਿਹੀ ਪਾਤੀ ਆ, ਸਪੋਜ਼ ਕਰੋ ਮੇਰੀ ਸੋਚ ਉਹਨਾਂ ਵਰਗੀ ਹੋਣੀ, ਫਿਰ ਮੈਂ ਉਹਨਾਂ ਵਾਂਗੂ ਸੋਚਣਾ ਹੀ, ਮੈਂ ਉਹਨਾਂ ਨੂੰ ਚੰਗਾ ਮਾੜਾ ਨਹੀਂ ਕਹਿ ਰਿਹਾ ਕਿਸੇ ਨੂੰ।
ਹੂੰ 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 ਜੀ।
ਬਸ ਕੋਸ਼ਿਸ਼ ਕਰਦਾ ਵਾਂ ਕਿ ਨੀਵਿਆਂ ਵੱਲ ਵੇਖ ਕੇ ਸਿੱਖਿਆ ਜਾਵੇ ਕੋਈ ਨਾ ਕੋਈ। ਕਿਉਂ ਹੈ?
ਬੱਚੇ ਪੜ੍ਹ ਰਹੇ ਨੇ?
ਹਾਂਜੀ, ਬੱਚੇ ਪੜ੍ਹਦੇ ਆ, ਦੋ ਬੱਚੇ ਆ, ਇੱਕ ਗੁੜੀਆ ਵਾ, ਇੱਕ ਬੇਟਾ।
ਕਿੰਨੇ ਬੱਚੇ ਨੇ? ਅੱਛਾ ਜੀ। ਪਰਿਵਾਰ ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਸਾਰੀ ਪਰਿਵਾਰ ਦੀ?
ਨਹੀਂ ਨਹੀਂ ਜੀ, ਉਹਨਾਂ ਵੱਲੋਂ ਮੈਂ ਫ੍ਰੀ ਆ।
ਹਾਂਜੀ।
ਉਹ ਕਹਿੰਦੇ ਘਰੇ ਰਮਾਨ ਨਾ ਪਾਓ, ਖਾਓ ਪੀਓ, ਪੱਖੇ ਥੱਲੇ ਰਹੋ, ਪਰ ਮੈਨੂੰ ਘੁੰਮਣਾ ਫਿਰਨਾ ਵਧੀਆ ਲੱਗਦਾ, ਤਾਂ ਕਰਕੇ ਫਿਰ ਮੈਂ ਘਰੋਂ।
ਅੱਛਾ ਜੀ। ਨਹੀਂ, ਇਹ ਮਾੜਾ ਨਹੀਂ ਹੈ ਜੀ, ਮਿਹਨਤ ਹੈ। ਮਿਹਨਤ ਨੂੰ ਤਾਂ ਅਸੀਂ ਤੁਹਾਡੀ ਮਿਹਨਤ ਵੱਲ ਦੇਖ ਕੇ ਸਾਡਾ ਵੀ ਦਿਲ ਕੀਤਾ ਤੁਹਾਡੇ ਨਾਲ ਬੈਠੀਏ 10 ਮਿੰਟ ਹੈ।
ਹਾਂਜੀ ਹਾਂਜੀ
ਤੇ ਨਿੰਬੂ ਪਾਣੀ ਫਿਰ ਭਾਬੀ ਜੀ ਬਣਾ ਲਿਆਉਂਦੇ, ਬਣਾ ਦਿੰਦੇ, ਤੁਸੀਂ ਇੱਥੇ ਵੇਚਦੇ ਹੋ, ਸ਼ਾਮ ਤਾਈਂ ਵੀ ਹੋ ਜਾਂਦਾ ਸੇਲ?
ਹਾਂਜੀ ਹਾਂਜੀ ਹਾਂਜੀ।
ਇਹ ਤੁਸੀਂ ਪਿੱਛੇ ਬਣਾਇਆ ਹੋਇਆ ਹੈ, ਤਾਂ ਪਾਉਂਦੇ ਕਿਵੇਂ ਹੋ ਫਿਰ ਸਰ? ਜਿਵੇਂ ਕਿ ਇਹਨੂੰ ਵੀ
ਤੇ ਸਰ ਉਹ ਘਰੋਂ ਤਿਆਰ ਕਰਕੇ ਦੇ ਦਿੰਦੇ ਨੇ।
ਨਹੀਂ ਨਹੀਂ, ਜਦੋਂ ਹੁਣ ਮੰਨ ਲਾ ਕੋਈ ਲੈਣ ਲਈ ਆਏਗਾ ਕਿਸ ਤਰ੍ਹਾਂ?
ਇੱਥੇ ਇਸ ਤਰ੍ਹਾਂ ਮੇਰੇ ਕੋਲ ਗਲਾਸ ਹੁੰਦੇ ਆ, ਹੁਣ ਤੁਸੀਂ ਆਏ ਮੰਨ ਲਓ, ਮੈਂ ਤੁਹਾਨੂੰ ਗਲਾਸ ਫੜਾ ਦੇਣਾ, ਤੁਸੀਂ ਆਪੇ ਭਰ ਲੈਣਾ, ਠੀਕ ਹੈ ਨਾ, ਸੈਲਫ ਸਰਵਿਸ
ਹਾਂਜੀ ਜੀ। ਅੱਛਾ, ਓਕੇ ਓਕੇ, ਮਤਲਬ ਸੈਲਫ ਸਰਵਿਸ ਆ, ਤੁਸੀਂ ਸਭ ਸੇਵਾ ਨਿਭਾਉਣੀ ਹੈ ਗਲਾਸਾਂ ਦੀ ਹੈ।
ਹੈ। ਹਾਂਜੀ ਹਾਂਜੀ, ਮੈਂ ਗਲਾਸ ਫੜਾ ਦੇਣਾ ਬਸ।
ਤੇ ਸਰਦਾਰ ਜੀ, ਜਿਹੜੇ ਬਹੁਤ ਸਾਰੇ ਇਨਸਾਨ ਨੇ ਤੁਹਾਨੂੰ ਦੇਖ ਵੀ ਰਹੇ ਨੇ, ਸਾਡੇ NRI ਭਰਾ ਵੀ ਨੇ, ਕੋਈ ਅਪੀਲ ਲਾਉਣੀ ਚਾਹੁੰਦੇ ਉਹਨਾਂ ਵਾਸਤੇ,
ਨਹੀਂ ਜੀ, ਬਸ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।
ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਮਦਦ ਦੀ?
ਨਾ ਜੀ ਨਾ, ਕਿਸੇ ਚੀਜ਼ ਦੀ ਲੋੜ
ਕਿਆ ਬਾਤ ਹੈ ਜੀ। ਸਰਦਾਰ ਜੀ ਨਾ ਰੱਬ ਦੀ ਰਜ਼ਾ ਦੇ ਵਿੱਚ ਰਾਜੀ ਨੇ, ਉਸ ਰੱਬ ਦੀ ਓਟ ਆਸਰੇ ਨਾਲ ਪਰਿਵਾਰ ਚਲਾ ਰਹੇ ਨੇ। ਤਾਂ ਮੈਂ ਤੁਹਾਡੇ ਸਾਹਮਣੇ ਹੀ ਸਵਾਲ ਕੀਤਾ ਸਰਦਾਰ ਸਾਹਿਬ ਨੂੰ, ਕਿਸੇ ਚੀਜ਼ ਦੀ ਲੋੜ ਆ, ਮਦਦ ਦੀ ਲੋੜ ਆ? ਆਂਦੇ ਨਾ ਜੀ, ਮਦਦ ਦੀ ਲੋੜ ਨਹੀਂ ਹੈ, ਸਿਰਫ ਆਸਰਾ ਚਾਹੀਦਾ ਉਸ ਰੱਬ ਦਾ, ਨਾਮ ਚਾਹੀਦਾ ਉਸ ਰੱਬ ਦਾ। ਤਾਂ ਬਹੁਤ ਵਿਰਲੇ ਹੁੰਦੇ ਨੇ, ਨਹੀਂ ਤਾਂ ਮੈਂ ਦੇਖਦਾ ਜ਼ਿਆਦਾਤਰ ਜਦੋਂ ਅਸੀਂ ਵੀਡੀਓ ਬਣਾਉਂਦੇ ਆ ਤਾਂ ਜ਼ਿਆਦਾਤਰ ਮਦਦ ਵਾਸਤੇ ਅਪੀਲ ਲਾਉਂਦੇ ਨੇ, ਪਰ ਸਰਦਾਰ ਸਾਹਿਬ ਮਦਦ ਵਾਸਤੇ ਅਪੀਲ ਨਹੀਂ ਲਾ ਰਹੇ।
ਨਹੀਂ ਜੀ, ਬਸ ਹਾਂ, ਚੜ੍ਹਦੀ ਕਲਾ, ਕਿਰਪਾ ਕਿਰਪਾ ਕਿਰਪਾ।
ਰਾਜੀ ਹੋਏ ਨੇ ਜੀ, ਸੰਤੁਸ਼ਟੀ ਹੈ ਮਨ ਨੂੰ? ਕਿਆ ਬਾਤ ਹੈ ਜੀ। ਤਾਂ ਬਹੁਤ ਵਧੀਆ ਵੀਰ ਜੀ ਦਾ ਜਿਹੜਾ ਜੀ ਆਪਣੀ ਮਿਹਨਤ ਨੂੰ ਤਰਜੀਹ ਦੇ ਰਹੇ ਨੇ। ਜੇ ਤੁਸੀਂ ਵੀ ਦਰਬਾਰ ਸਾਹਿਬ ਆ ਰਹੇ ਹੋ ਤਾਂ ਦਰਬਾਰ ਸਾਹਿਬ ਨੂੰ ਜਾਂਦਾ ਹੈ ਹੈਰੀਟੇਜ ਸਟਰੀਟ ਹੈ, ਜਿੱਥੇ ਕਿ ਹਮੇਸ਼ਾ ਭੀੜ ਭਾੜ ਬਣੀ ਰਹਿੰਦੀ ਹੈ। ਤਾਂ ਇਸ ਭੀੜ ਭਾੜ ਏਰੀਏ ਵਿੱਚ ਹੀ ਜਿਹੜੇ ਸਰਦਾਰ ਜੀ ਨੇ ਨਿੰਬੂ ਪਾਣੀ ਵੇਚ ਰਹੇ ਨੇ, ਤਾਂ ਤੁਸੀਂ ਇੱਥੇ ਆਓ, ਚਾਹੇ 10 ਰੁਪਏ ਦਾ ਨਿੰਬੂ ਪਾਣੀ ਵੇਚਦੇ ਨੇ, ਤੁਹਾਡੇ 10 ਰੁਪਏ ਨਾਲ ਇਹਨਾਂ ਦਾ ਪਰਿਵਾਰ ਚੱਲਣਾ ਹੈ, ਇਹਨਾਂ ਦੇ ਪਰਿਵਾਰ ਦਾ ਹੌਸਲਾ ਵਧਣਾ ਹੈ, ਕਿਉਂਕਿ ਸਰਦਾਰ ਜੀ ਬਹੁਤ ਪਿਆਰੇ ਨੇ ਅਤੇ ਰੱਬ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਇਸ ਤਰ੍ਹਾਂ ਹੀ, ਕਿਉਂਕਿ ਬਹੁਤ ਵਿਰਲੇ ਹੁੰਦੇ ਨੇ ਜਿਹੜੇ ਇਸ ਤਰ੍ਹਾਂ ਦੇ ਇਨਸਾਨ ਹੁੰਦੇ ਨੇ ਜਿਹੜੇ ਦੂਜਿਆਂ ਸਾਹਮਣੇ ਹੱਥ ਨਹੀਂ ਫੈਲਾਉਂਦੇ, ਤੇ ਬਹੁਤ ਹੀ ਇਸ ਤਰ੍ਹਾਂ ਦੇ ਇਨਸਾਨ ਵੀ ਨੇ ਜਿਨ੍ਹਾਂ ਦੇ ਹੱਥ ਪੈਰ ਤਾਂ ਸਲਾਮਤ ਹੁੰਦੇ ਨੇ, ਪਰ ਉਹ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਜੇ ਤੁਸੀਂ ਅੰਮ੍ਰਿਤਸਰ ਸਾਹਿਬ ਆ ਰਹੇ ਹੋ ਤਾਂ ਜ਼ਰੂਰ ਇੱਥੇ ਸਰਦਾਰ ਜੀ ਤੋਂ ਪਹੁੰਚਣਾ ਹੈ, ਨਿੰਬੂ ਪਾਣੀ ਪੀਣਾ ਹੈ, ਜਿਸ ਨਾਲ ਇਹਨਾਂ ਦਾ ਹੌਸਲਾ ਵਧਣਾ ਅਤੇ ਇਹਨਾਂ ਦਾ ਪਰਿਵਾਰ ਵੀ ਚੱਲਣਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ nationpoost channel ਦੇ ਨਾਲ।